ਆਪਣੇ ਨੌਕਰ ਆ ਇਹ, ਆਪਾਂ ਕਿਹੜਾ
ਹੁੰਦੇ ਅੱਠ ਹਜ਼ਾਰ ਰੇਟ ਦੇ ਹਿਸਾਬ ਨਾਲ ਇੱਕ ਲੱਖ ਸੱਠ ਹਜ਼ਾਰ ਦੇ ਛੋਲੇ ਹੋਣਗੇ, ਫਿਰ ਕਿਉਂ ਕੋਈ ਕਣਕ ਬੀਜੂਗਾ? ਐਵੇਂ ਮੂੰਗੀ ਦਾ, ਮੂੰਗੀ ਦੋ ਵਾਰ ਹੋ ਸਕਦੀ ਹੈ, ਦੋ ਲੱਖ ਅੱਸੀ ਹਜ਼ਾਰ ਦੀ ਦੋ ਵਾਰ ਮੂੰਗੀ ਹੋ ਗਈ, ਉਸ ਤੋਂ ਬਾਅਦ ਕਣਕ ਵੀ ਬੀਜੀ ਜਾ ਸਕਦੀ ਹੈ, ਫਿਰ ਝੋਨਾ ਕਿਉਂ ਬੀਜੂਗਾ? ਇਹ ਹੱਲ ਆ ਪਾਣੀ ਨੂੰ ਬਚਾਉਣ ਦੇ ਧਰਤੀ ਹੇਠ ਤੇ ਦਰਿਆਈ ਪਾਣੀ ਨੂੰ ਜਿਹੜਾ ਉਹ ਜੇ ਮਿਲੂਗਾ ਤਾਂ ਹੱਲ ਹੋਣਾ। ਇਸ ਤੋਂ ਅਗਲਾ ਬਾਰਿਸ਼ਾਂ ਦੀ ਆਪਾਂ ਗੱਲ ਕਰਦੇ ਵੀ ਬਾਰਿਸ਼ਾਂ ਜਿਹੜੀਆਂ ਕਿੰਨੇ ਪਰਸੈਂਟ ਇੱਥੇ ਜਿਹੜੀ ਪੈਂਦੀ ਆ, ਉਹ ਬਹੁਤ ਘੱਟ ਪੈਂਦੀ ਆ। ਹੁਣ ਤਾਂ ਬਾਰਿਸ਼ ਦਾ ਟਾਈਮ ਹੀ ਘਟ ਗਿਆ, ਪਹਿਲਾਂ ਦੋ ਡੇਢ ਸੌ ਦਿਨ ਸੀ, ਹੁਣ ਸੱਤਰ ਪਝੱਤਰ ਦਿਨਾਂ ਦੀ ਬਾਰਿਸ਼ ਪੈਂਦੀ ਆ। ਜਾਵੇ ਤਾਂ ਇਹ ਧਰਤੀ ਹੇਠ ਪਾਣੀ ਨੂੰ ਅਸੀਂ ਬਚਾ ਸਕੀਏ, ਰੀਚਾਰਜ ਕਰ ਸਕੀਏ। ਕਈ ਵਾਰ ਤੁਸੀਂ ਦੇਖਦੇ ਆ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਕੰਪਲੈਕਸ ਬਣੇ ਹੋਏ ਆ, ਉੱਥੇ ਦੋ ਦੋ ਇੰਚ ਦੇ ਪਨਾਲੇ ਚੱਲਦੇ ਹੁੰਦੇ ਸਿੱਧੇ। ਇਹ ਪਾਣੀ ਸੜਕਾਂ ਨੂੰ ਵੀ ਆ ਕੇ ਤੋੜਦਾ ਤੇ ਪਾਣੀ ਸਾਡਾ ਖਤਮ ਵੀ ਹੁੰਦਾ, ਖਰਾਬ ਵੀ ਹੁੰਦਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਸਾਥੀਓ, ਆਪਣੇ ਕੋਲੇ ਸਾਰੇ ਬਹਿ ਜਾਓ ਥੱਲੇ, ਥੱਲੇ ਬਹਿ ਜਾਓ। ਆਪਣੇ ਕੋਲੇ ਤਹਿਸੀਲਦਾਰ ਸਾਹਿਬ ਆਏ ਆ, ਐਸਡੀਓ ਸਾਹਿਬ ਆ, ਐਕਸੀਅਨ ਸਾਹਿਬ ਆਏ ਆ। ਉਹ ਅੰਦਰੋਂ ਫੈਸਲਾ ਜੋ ਲੈ ਕੇ ਆਏ ਆ, ਉਹ ਇੱਥੇ ਆ ਕੇ ਬੋਲਣਗੇ। ਜੋ ਫੈਸਲਾ ਹੋਇਆ ਤੁਹਾਨੂੰ ਮਨਜ਼ੂਰ ਹੋਇਆ ਤਾਂ ਹੱਥ ਖੜੇ ਕਰ ਦਿਓ, ਜੇ ਨਾ ਮਨਜ਼ੂਰ ਹੋਇਆ ਤਾਂ ਇੱਥੇ ਬੈਠੇ ਰਹੋ।
ਨਹੀਂ ਸਰ, ਇਹ ਇੱਕ ਮੈਂ ਸਾਰੀ ਜਨਤਾ ਨੂੰ ਸਰ ਤੁਸੀਂ ਆਪ ਹੀ ਦੱਸ ਦਿਓ ਵੀ ਸਾਨੂੰ ਮਾੜੀ ਫੀਡਰ ਤੋਂ ਜਿਹੜੀ ਰਾਜਣ ਲਾਈਟ ਕਿੰਨੇ ਦਿਨ ਤੋਂ ਨਹੀਂ ਚੱਲ ਰਹੀ ਸਰ, ਉਹ ਸਾਡੀ ਤਕਲੀਫ ਦੱਸ ਦਿਓ ਵੀ ਅਸੀਂ ਧਰਨਾ ਕਾਹਦੇ ਕਰਕੇ ਲਾਇਆ ਜੀ।
ਆਪ ਹੀ ਦੱਸ ਦਿਓ।
ਇੱਕ ਮਿੰਟ ਸਰ, ਸਾਡੀ ਤਕਲੀਫ ਦੱਸ ਦਿਓ ਜੀ ਪਹਿਲਾਂ।
ਜਿਹੜੀ ਸਪਲਾਈ ਮਰੀ ਹੈਗੀ ਆ, ਅਹ ਜਿਹੜਾ ਤੁਸੀਂ ਕਹਿੰਦੇ ਰਾ- ਰਾਜੇ ਦਾ ਫੀਡਰ ਮਾੜੀ ਮੁਸਤਫਾ ਤੋਂ, ਇਹ ਤੁਹਾਨੂੰ ਜੇਈ ਸਾਹਿਬ ਨੇ ਅੰਦਰ ਦੱਸਤਾ ਹੈਗਾ।
ਹਾਂਜੀ, ਨਹੀਂ ਸਰ, ਜਨਤਾ ਨੂੰ ਵੀ ਦੱਸ ਦਿਓ ਵੀ ਅਸੀਂ ਤਾਂ ਧਰਨਾ ਕਾਹਦੇ ਲਈ ਲਾਉਣਾ ਪਿਆ।
ਇੱਥੇ ਇੱਕ ਮਿੰਟ, ਇੱਕ ਮਿੰਟ, ਆ ਇੱਕ ਦੱਸ ਦੱਸ।
ਵਾਰੀ
ਅਹ ਜਿਹੜੀ ਕੱਲ ਜਿਹੜੀ ਅੱਠ ਘੰਟੇ ਜਿਹੜੀ ਸਪਲਾਈ ਸੀ, ਅੱਠ ਘੰਟੇ ਦਾ ਪੂਰਾ ਪੂਰਾ ਪਾਵਰ ਕੱਟ ਲੱਗਿਆ ਰਿਹਾ। ਉਸ ਤੋਂ ਅੱਗੇ ਜਿਹੜੀ ਆ ਪੰਜ ਘੰਟੇ ਆ, ਉਸ ਤੋਂ ਅੱਗੇ ਪਿਛਲੇ ਦਿਨ ਪੰਜ ਘੰਟੇ। ਜਿਹੜੀ ਮੁਸ਼ਕਲ ਜਿਹੜੀ ਆਈ ਆ ਆਪਾਂ ਨੂੰ, ਉਹ ਜਿਹੜੀ ਪਿਛਲੇ ਤਿੰਨ ਦੋ ਦੋ ਤਿੰਨ ਦਿਨਾਂ ਦੇ ਵਿੱਚ ਆਈ ਆ, ਕਿਉਂਕਿ ਦੋ ਦੋ ਤਿੰਨ ਦਿਨਾਂ ਦੇ ਵਿੱਚ ਤਿੰਨ ਤਿੰਨ ਘੰਟੇ ਸਪਲਾਈ ਮਿਲੀ ਆ ਫੀਡਰ।
ਸਰ, ਪੂਰੇ ਹਫ਼ਤੇ ਦੇ ਵਿੱਚ ਕਿੰਨੇ ਘੰਟੇ ਲਾਈਟ ਆਈ ਆ ਰਾਜੇ ਫੀਡਰ ਤੇ? ਇੱਕ ਮਿੰਟ ਜੀ।
ਜੰਗੀਆਂ ਦਾ ਜਿਹੜਾ ਦਿਹਾਤੀ ਦਾ ਜੀ ਕੱਲ ਫਾਲਟ ਪਿਆ ਸੀਗਾ, ਉਹ ਫਾਲਟ ਹੈ ਜਿਹੜਾ ਦੂਰ ਕਰ ਦਿੱਤਾ ਗਿਆ, ਜੰਗੀਆਂ ਦਾ ਦਿਹਾਤੀ ਚੱਲੀ ਜਾਂਦਾ ਫੀਡਰ ਸਵੇਰ ਤੋਂ ਸਾਢੇ ਸਾਢੇ ਛੇ ਵਜੇ ਤੋਂ।
ਨਹੀਂ ਸਰ, ਸਰ ਪੂਰੇ ਹਫ਼ਤੇ ਦੇ ਸਰ, ਪੂਰੇ ਹਫ਼ਤੇ ਦੇ ਵਿੱਚ ਸਾਨੂੰ ਕਿੰਨੇ ਘੰਟੇ ਲਾਈਟ ਮਿਲੀ ਹੈ ਜੀ ਸਰ?
ਦੋ ਦਿਨ ਤਾਂ ਪਹਿਲਾਂ ਨਹੀਂ, ਅੱਜ ਸਾਢੇ ਛੇ ਕੱਟੀ।
ਉਹ ਇੱਕ ਮਿੰਟ ਜੀ ਯਾਰ। ਸਰ, ਸਾਨੂੰ ਪੂਰੇ ਹਫ਼ਤੇ ਦੇ ਵਿੱਚ ਕਿੰਨੇ ਘੰਟੇ ਲਾਈਟ ਮਿਲੀ ਹੈ ਜੀ?
ਵੈਰੋ ਕੀ ਰੋਡੇ ਵੀ ਇਹੀ ਹਾਲ ਆ ਜੀ, ਰੋਡੇ ਪਿੰਡ ਵੀ ਇਹੀ ਹਾਲ ਆ, ਸਾਰੇ ਫੀਡਰਾਂ ਤੇ ਇਹੀ ਹਾਲ ਆ।
ਜਿਹੜਾ ਜਿਹੜਾ ਮੇਜਰ ਪ੍ਰੋਬਲਮ ਰਹੀ ਹੈ ਉਹ ਢਾਈ ਤੋਂ ਸਾਢੇ ਦਸ ਵਾਲੇ ਗਰੁੱਪ ਦੇ ਵਿੱਚ ਰਹੀ ਆ, ਕਿਉਂਕਿ ਉਹ ਐ ਨਹੀਂ ਹੈਗਾ ਵੀ ਇਕੱਲੇ ਰਾਜਿਆਂ ਦੇ ਫੀਡਰ ਦੀ ਘੱਟ ਆ, ਉਹ ਬਾਕੀ ਜਿਹੜੇ ਸਾਰੇ ਫੀਡਰ ਉਹਨਾਂ ਦੇ ਨਾਲ ਚੱਲ ਰਹੇ ਆ, ਜਿਵੇਂ ਆਲਮ ਵਾਲਾ ਫੀਡਰ ਸੀ, ਉਹਨਾਂ ਤੇ ਵੀ ਸਾਰਿਆਂ ਦੀ ਘੱਟ ਰਿਹਾ ਕੱਲ੍ਹ।
ਸਰ, ਇਹ ਤੁਹਾਡੇ ਵੱਲੋਂ ਹੈ ਜਾਂ ਪੰਜਾਬ ਸਰਕਾਰ ਵੱਲੋਂ ਹੈ ਜੀ?
ਇਹ ਜੀ ਪੀਸੀ ਪਟਿਆਲੇ, ਪੀਸੀ ਪਟਿਆਲੇ।
ਪੰਜਾਬ ਸਰਕਾਰ ਹੀ ਕਹਿ ਸਕਦੇ ਹਾਂ ਜੀ ਆਪਾਂ।
ਹਾਂ, ਪੰਜਾਬ ਸਰਕਾਰ।
ਇਹ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਇਹ ਵਾਅਦੇ ਕਰ ਰਹੀ ਆ ਵੀ ਅਸੀਂ ਨਿਰਵਿਘਨ ਅੱਠ ਘੰਟੇ ਲਾਈਟ ਦੇ ਰਹੇ ਹਾਂ ਜੀ।
ਉਹ ਵੀ ਦਿਨੇ ਦੇਵਾਂਗੇ।
ਇੱਕ ਮਿੰਟ ਯਾਰ, ਗੱਲ ਤਾਂ ਕਰ ਲੈਂਦੇ। ਸਰ, ਉਹਦੇ ਤੇ ਕੋਈ ਜਵਾਬ ਹੈ ਜੀ?
ਉਹ ਤੇ ਕੋਈ ਕਮੈਂਟ ਨਹੀਂ ਦੇ ਸਕਦਾ ਜੀ ਐਟ the spot.
Sir ਸਰ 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 ਜਿਹੜੀ ਸਾਡੀ ਮੰਗ ਆ ਰਾਜਿਆਣਾ ਦੀ, ਜਿਹੜੀ ਮਾ- ਮਾੜੀ ਫੀਡਰ ਤੋਂ ਸਾਡੀ ਲਾਈਨ ਚੱਲ ਰਹੀ ਆ ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਤਕਰੀਬਨ, ਵੀ ਸਾਡੀ ਜਿਹੜੀ ਅੱਠ ਘੰਟੇ ਲਾਈਟ ਆਉਣੀ ਸੀਗੀ, ਸਾਨੂੰ ਤਕਰੀਬਨ ਤਿੰਨ ਕੁ ਦਿਨ ਲਾਈਟ ਮਿਲੀ ਆ, ਉਹ ਵੀ ਛੇ ਛੇ ਘੰਟੇ ਮਿਲੀ ਆ।
ਜਿਹੜੇ ਅਹ, ਜਿਹੜੀ ਸਾਡੀ ਪੀਸੀ ਪਟਿਆਲਾ ਨਾਲ ਗੱਲ ਹੋਈ ਹੈ,
ਤਿੰਨ ਦਿਨ ਤੋਂ ਲਗਾਤਾਰ ਹੀ ਨਹੀਂ ਆ ਰਹੀ, ਤਿੰਨ ਦਿਨ ਤੋਂ ਲਗਾਤਾਰ ਹੀ ਨਹੀਂ ਆ ਰਹੀ ਜੀ।
ਪਹਿਲਾਂ ਉਹਦੇ ਚ ਫਾਲਟ ਰਿਹਾ, ਪਹਿਲਾਂ ਫਾਲਟ ਰਿਹਾ, ਜਦੋਂ ਫਾਲਟ ਨਿਕਲਿਆ ਤੇ ਬਾਅਦ ਚ ਲਾਈਟ ਘੱਟ ਘਟਾਤੀ ਆ।
ਪਹਿਲਾਂ ਤਿੰਨ ਦਿਨ ਫਾਲਟ ਰਿਹਾ, ਤਿੰਨ ਦਿਨ ਤੋਂ ਆ ਨਹੀਂ ਰਹੀ। ਅਸੀਂ ਛੇ ਦਿਨ ਤੋਂ ਭੁੱਖੇ ਤੇ ਆਏ ਬੈਠੇ ਆ। ਕਹਿਣ ਦਾ ਮਤਲਬ ਸਾਡੇ ਝੋਨੇ ਸੁੱਕ ਚੁੱਕੇ ਆ, ਵਾਹੁਣਯੋਗ ਹੋ ਚੁੱਕੇ ਆ।
ਅੱਠ ਅੱਠ ਦਿਨ ਹੋ ਗਏ ਸਾਨੂੰ, ਅੱਠ ਅੱਠ ਘੰਟੇ ਹੋ ਗਏ, ਵਾਹੁਣ ਵਾਲੇ ਹੋ ਗਏ ਝੋਨੇ ਦਾ ਸਾਡੇ।
ਜਿਹੜੀ ਮੇਜਰ ਜਿਹੜੀ ਪਹਿਲਾਂ ਵੀ ਮੈਂ ਦੱਸ ਚੁੱਕਿਆ ਜੀ, ਜਿਹੜੀ ਮੇਜਰ ਪ੍ਰੋਬਲਮ ਸੀਗੀ ਉਹ ਪਿਛਲੇ ਦੋ ਤਿੰਨ ਦਿਨਾਂ ਤੋਂ ਆਈ ਆ,
ਸਰ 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 ਇੱਕ
ਨਹੀਂ, ਮੇਜਰ ਤਾਂ
ਪਿਛਲੇ ਦੋ ਤਿੰਨ।
ਇੱਕ ਮਿੰਟ ਸਰ, ਸਰ ਇੱਕ ਇੱਕ ਮਿੰਟ ਸਰ, ਸਾਡੀ ਇੱਕ ਇਹ ਇੱਕ ਮਿੰਟ
ਪਹਿਲਾਂ ਪਹਿਲਾਂ ਉਹ ਖਰਾਬ ਰਿਹਾ ਨਾ ਫੀਡਰ, ਬਾਅਦ ਚ ਮੇਜਰ ਆਹ ਸਮੱਸਿਆ ਆ ਗਈ। ਚਲ ਅ- ਅਗਲਾ ਸੁਣ ਲਈਏ, ਖੜ ਜਾ।
ਇਹ ਇੱਕ ਮਿੰਟ ਇੱਕ ਮਿੰਟ ਸਰ, ਇੱਕ ਵਾਚਨ ਹੋਰ ਹੈ ਸਰ ਸਾਡਾ ਵੀ ਜਿਹੜੀ ਸਾਡੀ ਅ, ਮਤਲਬ ਲਾਈਨ ਲੱਗੀ ਆ, ਲਾਈਟ ਚੱਲਦੀ ਹੈਗੀ ਜਿਹੜੀ ਸਾਨੂੰ ਅ, ਅਸੀਂ ਜਿਹੜਾ ਮੋਗਾ ਬੈਲਟ ਆਂਗੀ, ਅਸਲੀ ਮਗਰਲੀਆਂ ਲਾਈਨਾਂ ਦੇ ਵਿੱਚ ਆਏ ਆ ਵੀ ਸਾਨੂੰ ਜਿਹੜਾ ਟਾਈਮ ਲੇਟ ਦਿੱਤਾ ਗਿਆ, ਝੋਨਾ ਲਾਉਣ ਦਾ ਝੋਨਾ ਲਾਉਣ ਦਾ ਟਾਈਮ ਲੇਟ ਦਿੱਤਾ ਗਿਆ, ਤੇ ਜਿਹੜੀ ਸਾਡੀ ਲਾਈਟ ਆ ਅੱਠ ਘੰਟੇ ਵਾਲੀ ਸਪਲਾਈ, ਉਹ ਦੂਜੇ ਖੇਤਰਾਂ ਦੇ ਬਰਾਬਰ ਸਾਨੂੰ ਬੰਦ ਕੀਤਾ ਜਾ ਰਿਹਾ।
ਵਧਾਇਆ ਜਾਵੇ, ਜੇ ਤੀਹ ਤਰੀਕ ਤੋਂ ਵਧਾਇਆ ਜਾਵੇ ਇਹਦਾ।
ਜਿਹੜੇ ਸਾਡੇ ਏਰੀਆ 'ਚ ਝੋਨੇ ਲੱਗੇ ਹੋਏ ਆ ਉਹ ਲੇਟ ਲੱਗੇ ਹੋਏ ਆ ਤੇ ਉਹ ਲੇਟ ਪੱਕਣਗੇ। ਉਹਦਾ ਕਰਕੇ ਪੰਜਾਬ ਸਰਕਾਰ ਤੱਕ ਜਿਹੜੀ ਸਾਡੀ ਮੰਗ ਆ ਉਹ ਤੁਸੀਂ ਪਹੁੰਚਾ ਸਕਦੇ ਆ।
ਉਹ ਦਸ ਤਰੀਕ ਤੱਕ ਵੀ ਘੱਟੋ ਘੱਟ ਦਸ ਤਰੀਕ ਤੱਕ ਅੱਠ ਘੰਟੇ ਲਾਈਟ ਦਿੱਤੀ ਜਾਵੇ ਸਾਨੂੰ, ਬਾਅਦ ਚ ਭਾਵੇਂ ਛੇ ਕਰ ਦਿਓ।
ਸਾਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਤਰੀਕ ਤੱਕ ਜਿਹੜੀ ਅੱਠ ਘੰਟੇ ਲਾਈਟ ਦੀ ਸਪਲਾਈ ਹੋ ਚੁੱਕੇ, ਜਿਹੜੀਆਂ ਸਾਡੀਆਂ ਰੌਣੀਆਂ ਉਹ ਹੋ ਜਾਣ ਤੇ ਜਿਹੜੀ ਅਸੀਂ ਕਣਕ ਬੀਜਣ ਦੇ ਵਿੱਚ ਸੁਖਾਲੇ ਹੋ ਚੱਕੇ।
ਪ੍ਰੈਜ਼ੈਂਟ ਨੋਟ ਹੈਗੇ ਸਿਰਫ ਮਾੜੀ ਗ੍ਰਿਡ ਵਾਲੇ, ਬਾਕੀਆਂ ਦੇ ਵੀ ਨੋਟ ਕਰਕੇ ਉੱਥੇ ਗ੍ਰਿਡ ਤੇ ਮੈਸੇਜ ਲਿਖਾ ਦਿੰਦੇ ਵੀ ਅੱਠ ਅੱਠ ਘੰਟੇ ਸਪਲਾਈ ਲਗਾਤਾਰ ਦੇ ਦਿਓ ਬਿਨਾਂ ਕੱਟ ਤੋਂ। ਦੋ ਦਿਨ ਦੋ ਦਿਨ ਕੋਈ ਘੰਟੇ ਦੋ ਦਿਨ ਕੋਈ ਕੱਟ ਨਹੀਂ ਲੱਗਦਾ ਗ੍ਰਿਡ।
ਠੀਕ ਹੈ ਜੀ, ਇਹਨਾਂ ਦੀ ਵੀ ਕਰ ਦਿਓ ਯਾਰ, ਲੰਗਿਆਂ ਦਾ ਤੇ ਆਲਮ ਵਾਲਾ
ਸਾਰਾ
ਸਾਰੀ ਪ੍ਰੋਬਲਮ ਹੈਗੀ ਆ
ਸਾਰਾ ਮਾ ਸਾਰਾ
ਮੇਰੇ।
ਉਹ ਦੋ ਮਿੰਟ ਬਹਿ ਜਾਓ ਬਾਈ। ਉਹ ਬਾਈ ਯਾਰ ਦੋ ਮਿੰਟ ਯਾਰ ਰੁਕ ਜਾ, ਮੁੱਕਣ ਵਾਲਾ ਧਰਨਾ ਯਾਰ, ਤੇ ਉਧਰ ਦੀ ਲੰਘ ਜਾ ਪਰਲੇ ਪਾਸੇ ਦੀ ਭਰਾਵਾ।
ਅੱਛਾ, ਮੇਰੇ ਏਸੀ ਦੀ ਹੁਣ ਗੱਲ ਹੋਈ ਆ ਉੱਪਰ ਪੀਸੀ ਪਟਿਆਲਾ ਨਾਲ। ਜਿਹੜੀ ਸਪਲਾਈ ਆਪਣੇ ਮਾੜੀ ਮੁਸਤਫਾ ਤੋਂ ਚਾਰ ਫੀਡਰ ਹੈਗੇ ਆ, ਉਹਨਾਂ ਲਈ ਜਿਹੜੇ ਚਾਰ ਜਿਵੇਂ ਰਾਜਿਆਣਾ ਦਾ ਜ਼ਿਆਦਾ ਟਰਬਲ ਇਹਦੀ ਆਈ ਹੈਗੀ ਆ, ਹੋਰ ਫੀਡਰ ਵੈਰੋਕੇ ਵੀ ਟਰਬਲ ਵਾਲੇ ਹੈਗੇ ਆ, ਲਵਲੀ ਕੰਦਾਰਾ, ਠੱਠੀ ਭਾਈ। ਹਾਂ,
ਤੇ ਲੰਗਿਆਂ ਤੇ ਆਲਮ ਵਾਲਾ ਜੀ।
ਮੇਰੀ ਆਹ ਗੱਲ ਤਾਂ ਪੂਰੀ ਹੋ ਲੈਣ ਦੇ ਪਹਿਲਾਂ। ਛੇ ਇਹਨਾਂ ਤੇ ਹੁਣ ਅਸੀਂ ਇਹ ਹੈਗੇ ਆ ਵੀ ਅਸੀਂ ਜਿਹੜੇ ਯੂਪੀਐਸ ਫੀਡਰ ਹੈਗੇ ਆ, ਘਰਾਂ ਦੀ ਸਪਲਾਈ ਘੰਟਾ ਘੰਟਾ ਦੋ ਦੋ ਘੰਟੇ ਬੰਦ ਕਰਕੇ ਅੱਠ ਘੰਟੇ ਲਗਾਤਾਰ ਚਲਾਵਾਂਗੇ।
ਠੀਕ ਹੈ ਜੀ, ਇਹ ਡਬਲ ਆਉਣੀ ਹੈ ਜੀ ਅੱਜ।
ਤੇ ਇੱਕ ਮਿੰਟ, ਇੱਕ ਮਿੰਟ, ਬੱਕਾ
ਉਹ ਕਰ ਦਿੰਦੇ ਯਾਰ ਘਰਾਂ ਵਾਲੀ ਯਾਰ, ਉਹ ਕਰ ਦਿੰਦੇ ਯਾਰ, ਕੀ ਉਹ ਇਨਵਰਟਰਾਂ ਦੇ ਸਾਰ ਲਾਂਗੇ ਯਾਰ, ਤੁਸੀਂ ਕਰੋ ਜੀ, ਕਰ ਦਾਂਗੇ ਲਾਈਟ ਬੰਦ ਘਰਾਂ ਵਾਲੀ, ਸਾਡੇ ਖੇਤ ਦਾ ਲਾਈਟ ਨਹੀਂ ਆਉਂਦੀ।
ਦੋ ਘੰਟੇ ਡੇ ਟਾਈਮ ਚ ਫਰਕ ਕੀ ਪੈਣਾ? ਸਿਰਫ ਦੇਖੋ
ਸਰ ਸਰ ਤੁਸੀਂ ਸਾਨੂੰ
ਫੈਕਟਰੀਆਂ ਵੀ ਕਰ ਦੋ ਜੀ ਬੰਦ, ਫੈਕਟਰੀਆਂ ਵੀ, ਪਰ ਉਹ ਖੇਤ ਵਾਲੀ ਲਾਈਟ ਨਹੀਂ ਆਉਣੀ ਚਾਹੀਦੀ ਸਾਡੇ।
ਤੁਸੀਂ ਵਿੱਚ ਬੋਲੋ ਨਾ ਬਾਈ ਦੋ ਮਿੰਟ।
ਤੇ ਬਾਰਾਂ ਦੇ ਪੌਣੇ ਇੱਕ ਲਗਾਤਾਰ ਅੱਠ ਘੰਟੇ ਸਪਲਾਈ ਦੇਵਾਂਗੇ। ਦੋ ਦਿਨ ਕੋਈ ਕੱਟ ਨਹੀਂ ਲੱਗਦਾ ਇਹਨਾਂ ਤੇ। ਉੱਪਰ ਮੇਰੇ ਐਸੀ ਦੀ ਗੱਲ ਹੋ ਚੁੱਕੀ ਆ ਪੀਸੀ ਪਟਿਆਲਾ ਨਾਲ, ਤੇ ਜਿੰਨੇ ਫੀਡਰ ਹੈਗੇ ਆ, ਗ੍ਰਿਡ ਹੈਗੇ ਆ, ਸਾਰਿਆਂ ਦੇ ਮੈਸੇਜ ਲਗਾ ਰਹੇ।
ਚਲਾ ਦਿਓ ਜੀ ਲਾਈਟ ਹੁਣ। ਜਿਹੜੇ ਸਮਾਲ ਸਰ ਤੋਂ ਚੱਲਦੇ ਉਹ ਵੀ ਚੱਲੇ। ਕੱਲ ਜੀ ਗ੍ਰਿਡ 'ਚ ਫੋਨ ਲਾਇਆ ਰਾਤ ਤੇ ਉਹਨਾਂ ਨੂੰ ਉਹਨਾਂ ਨੂੰ ਪੁੱਛਿਆ ਲੈ ਸਪਲਾਈ ਆਊਗੀ, ਉਹ ਕਹਿੰਦੇ ਐਸਡੀਓ ਸਾਹਿਬ ਨੂੰ ਐਸਡੀਓ ਸਾਹਿਬ ਨਾਲ ਗੱਲ ਕੀਤੀ।
ਗੱਲ ਕਰ ਲਓ,
ਖੜ ਜੀ ਖੜ ਜੀ, ਐਸਡੀਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਗੱਲ ਨਹੀਂ ਕੀਤੀ, ਫੋਨ ਕੱਟਤਾ। ਫਿਰ ਸਾਨੂੰ ਮ- ਮਜਬੂਰਨ ਧਰਨਾ ਲਾਉਣਾ ਹੀ ਪੈਣਾ।
ਉਹ ਤਾਂ ਚੱਲ ਉਹ ਬਹਿ ਜਾ, ਦੋ ਮਿੰਟ ਬਹਿ ਜਾਓ ਬਾਈ ਯਾਰ।
ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਕਿਸਾਨਾਂ ਦੇ ਜਿਹੜੇ ਡਿਮਾਂਡ ਸੀ ਵੀ ਸਾਨੂੰ ਸਪਲਾਈ ਮੋਟਰਾਂ ਲਈ ਜਿਹੜਾ ਝੋਨੇ ਦਾ ਅਖੀਰਲਾ ਹੁਣ ਟਾਈਮ ਚੱਲ ਰਿਹਾ, ਉਹਦੇ ਲਈ ਅੱਠ ਘੰਟੇ ਲਗਾਤਾਰ ਮਿਲੇ, ਪਰ ਪਿਛਲੇ ਤਿੰਨ ਦਿਨ ਤੋਂ ਲਗਭਗ ਇਹ ਸਪਲਾਈ ਦੋ ਘੰਟੇ, ਤਿੰਨ ਘੰਟੇ ਜਾਂ ਨਾ ਬਰਾਬਰ ਆਉਂਦੀ ਹੈ। ਕੱਲ੍ਹ ਨਹੀਂ ਆਏਗੀ। ਕਾਰਨ ਇਹ ਹੈ, ਰਾਜਪੁਰ ਇੱਕ ਥਰਮਲ ਪਲਾਂਟ ਦਾ ਇੱਕ ਯੂਨਿਟ ਬੰਦ ਹੋ ਗਿਆ, ਜੋ ਅੱਜ ਸ਼ਾਮ ਤੱਕ ਚੱਲ ਪਏਗਾ। ਇੱਕ ਕੱਲ੍ਹ ਤਲਵੰਡੀ ਸਾਹਿਬ ਲਹਿਰ ਮੁਹੱਬਤ ਦਾ ਬੰਦ ਹੋਇਆ ਸੀ, ਰਾਤ ਨੂੰ ਚੱਲ ਪਿਆ, ਥੋੜ੍ਹੀ ਪਿਛਲੀ ਪੋਜੀਸ਼ਨ ਈਜ਼ੀ ਹੋ ਗਈ ਹੈ। ਅੱਜ ਸ਼ਾਮ ਤੱਕ ਇਹ ਵੀ ਚੱਲ ਪੈਣਾ ਹੈਗਾ। ਹੁਣ ਅਸੀਂ ਕਰ ਰਹੇ ਹੈਗੇ ਵੀ ਅੱਠ ਘੰਟੇ ਸਪਲਾਈ ਸ਼ਹਿਰੀ ਕੱਟ ਕੇ ਇਹਨਾਂ ਨੂੰ ਦੇ ਰਹੇ ਹੈਗੇ।
ਜਨਾਬ, ਜੇ ਹੁਣ ਧਰਨਾ ਲੱਗਿਆ ਹੈਗਾ, ਪਹਿਲਾਂ ਤਾਂ ਕਿਸਾਨ ਪਰੇਸ਼ਾਨ ਹੋ, ਆਮ ਲੋਕ ਪਰੇਸ਼ਾਨ ਹੋ ਰਹੇ ਹੈ, ਪਹਿਲਾਂ ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ?
ਸਾਡੇ ਕੋਲ ਤਾਂ ਜਿਹੜਾ ਮੈਸੇਜ ਆਉਂਦਾ ਪੀਸੀ ਪਟਿਆਲਾ ਦਾ, ਉਹ ਸਿੱਧਾ ਗ੍ਰਿਡ ਤੇ ਜਾਂਦਾ, ਨਾ ਕਿਸੇ ਜੇਈ ਨੂੰ ਆਉਂਦਾ, ਨਾ ਐਸਡੀ ਨੂੰ ਮੈਸੇਜ ਆਉਂਦਾ ਪੀਸੀ ਦਾ, ਨਾ ਐਕਸ਼ਨ ਨੂੰ ਆਉਂਦਾ ਹੈਗਾ। ਜੋ ਸਾਨੂੰ ਪਬਲਿਕ ਦੱਸਦੀ ਆ, ਫਿਰ ਸਾਨੂੰ ਪਤਾ ਲੱਗਦਾ ਹੈਗਾ ਵੀ ਹੁਣ ਸਪਲਾਈ ਦੀ ਪ੍ਰੋਬਲਮ ਹੈਗੀ ਆ, ਕਿਉਂਕਿ ਖਪਤਕਾਰ ਤਾਂ ਚਲੋ ਸਾਡੇ ਹੈਗੇ ਆ, ਅਸੀਂ ਆਪ ਤਾਂ ਨਾ ਤਾਂ ਕੋਈ ਬ੍ਰੇਕਰ ਗ੍ਰਿਡ ਤੇ ਜਾਣਾ ਤੇ ਬ੍ਰੇਕਰ ਆਪਰੇਟ ਕਰਨਾ ਹੈਗਾ, ਉਹਨਾਂ ਡਿਊਟੀ ਹੈਗੀ, ਅਸੀਂ ਉਹਨਾਂ ਤੋਂ ਕਰਵਾਉਣਾ ਹੁੰਦਾ। ਅਸੀਂ ਕੋਰਸਪੋਂਡੈਂਸ ਦੇ ਕਰੀ ਜਾਂਦੇ ਹਾਂ ਤੇ ਫੋਨ ਤੇ ਗੱਲਬਾਤ ਵੀ ਨਾਲ ਕਰੀ ਜਾਂਦੇ ਹਾਂ।
ਹੁਣ ਇਹਨਾਂ ਦਾ ਕੀ ਹੋਏਗਾ ਜੀ, ਕਿਸਾਨਾਂ ਦੇ ਧਰਨਾ ਲੱਗਿਆ?
ਹੁਣ ਇਹਨਾਂ ਦੇ ਜਿਹੜੇ ਮਾੜੀ ਗ੍ਰਿਡ ਤੋਂ ਹੈਗੇ ਚਾਰ ਫੀਡਰ ਟਰਬਲ ਦੇ ਰਹੇ ਸੀਗੇ, ਉਹਨਾਂ ਨੂੰ ਅਸੀਂ ਅੱਠ ਘੰਟੇ ਸਪਲਾਈ ਦੇਵਾਂਗੇ, ਸਾਢੇ ਬਾਰਾਂ ਦੇ ਪੌਣੇ ਇੱਕ ਚਲਾ ਕੇ, ਤੇ ਦੋ ਦਿਨ ਅਸੀਂ ਕੱਟ ਨਹੀਂ ਲਾਵਾਂਗੇ।
ਹੋਰ ਕਿਸਾਨਾਂ ਨੂੰ ਕੁਝ ਕਹਿਣਾ ਚਾਹੋਗੇ?
ਅਸੀਂ ਇਹਨਾਂ ਦੇ ਸਾਨੂੰ ਦੱਸਣਾ ਜੋ ਪ੍ਰੋਬਲਮਸ, ਅਸੀਂ ਜਿੰਨਾ ਅਸੀਂ ਕਰ ਸਕਦੇ, ਮੇਰੇ ਐਂਡ ਤੇ ਹੈਗਾ, ਐਕਸ਼ਨ ਐਂਡ ਤੇ ਹੈਗਾ, ਉਹ ਅਸੀਂ ਹੱਲ ਕਰਾਂਗੇ।